ਜ਼ਿਲ੍ਹਾ ਕਪੂਰਥਲਾ ਦੀ ਪੁਲਿਸ ਵੱਲੋਂ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਅਤੇ ਹੋਰਨਾਂ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕਰਕੇ ਉਹਨਾਂ ਦਾ ਹੱਲ ਕਰਨ ਸੰਬੰਧੀ ਵੱਖ-ਵੱਖ ਪਿੰਡਾਂ ਦੇ ਸਰਪੰਚਾਂ, ਪੰਚਾਂ ਤੋਂ ਇਲਾਵਾ ਸ਼ਹਿਰ ਦੇ ਪਤਵੰਤਿਆਂ ਨਾਲ ਇੱਕ ਅਹਿਮ ਮੀਟਿੰਗ ਰੈਸਟ ਹਾਊਸ ਦੇ ਆਡੀਟੋਰੀਅਮ ਫਗਵਾੜਾ ਵਿਖੇ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਐਸਐਸਪੀ ਕਪੂਰਥਲਾ ਗੌਰਵ ਤੂਰਾ ਹਾਜ਼ਰ ਹੋਏ। ਉਹਨਾਂ ਨਾਲ ਫਗਵਾੜਾ ਤੋਂ ਆਪ ਪਾਰਟੀ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਹਰਜੀ ਮਾਨ, ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਤੋਂ ਇਲਾਵਾ ਹੋਰ ਸ਼ਹਿਰ ਦੇ ਪਤਵੰਤੇ ਮੌਜੂਦ ਸਨ। ਮੀਟਿੰਗ ਦੌਰਾਨ ਵੱਖ-ਵੱਖ ਪਤਵੰਤਿਆਂ ਵੱਲੋਂ ਐਸਐਸਪੀ ਕਪੂਰਥਲਾ ਗੌਰਵ ਤੂਰਾ ਨੂੰ ਫੁੱਲਾਂ ਦੇ ਬੁੱਕੇ ਦੇ ਕੇ ਨਿੱਘਾ ਸਵਾਗਤ ਕੀਤਾ ਗਿਆ। ਇਸ ਦੌਰਾਨ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਨਸ਼ੇ ਤੇ ਕਾਬੂ ਪਾਉਣਾ, ਸ਼ਹਿਰ ਅੰਦਰ ਵੱਧ ਰਹੀਆਂ ਚੋਰੀ ਦੀਆਂ ਵਾਰਦਾਤਾਂ ਤੋਂ ਇਲਾਵਾ ਹੋਰਨਾਂ ਮੁੱਦਿਆਂ ਨੂੰ ਹੱਲ ਕਰਨ ਦੀ ਗੱਲ ਆਖੀ, ਉੱਥੇ ਹੀ ਸਰਦਾਰ ਜੋਗਿੰਦਰ ਸਿੰਘ ਮਾਨ ਅਤੇ ਹਰਜੀ ਮਾਨ ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਪੰਜਾਬ ਸਾਡਾ ਅਮੀਰ ਵਿਰਸਾ ਹੈ ਤੇ ਅਗਰ ਪੰਜਾਬ ਦੇ ਲੋਕ ਤਹੱਈਆ ਕਰ ਲੈਣ ਤਾਂ ਨਸ਼ੇ ਨੂੰ ਖਤਮ ਕਰਨ ਵਿੱਚ ਜ਼ਿਆਦਾ ਸਮਾਂ ਨਹੀਂ ਲੱਗੇਗਾ। ਉਹਨਾਂ ਇਲਾਕਾ ਵਾਸੀਆਂ ਨੂੰ ਪੰਜਾਬ ਪੁਲਿਸ ਨਾਲ ਸਹਿਯੋਗ ਕਰਨ ਦੀ ਅਪੀਲ ਵੀ ਕੀਤੀ।
ਅੱਜ ਇਸ ਨਸ਼ਾ ਛੁਡਾਊ ਫੰਕਸ਼ਨ ਦੇ ਵਿੱਚ ਸਾਰੇ ਮੇਰੇ ਹਾਜ਼ਰ ਦੋਸਤ, ਕੌਂਸਲਰ ਸਾਹਿਬਾਨ, ਸਰਪੰਚ ਸਾਹਿਬਾਨ, ਮੇਰੀਆਂ ਭੈਣਾਂ ਔਰ ਦੋਸਤੋ, ਪੰਜਾਬ ਦਾ ਵਿਰਸਾ ਬੜਾ ਸਟਰੋਂਗ ਵਿਰਸਾ, ਅਮੀਰ ਵਿਰਸਾ ਹੈ। ਗੁਰੂਆਂ, ਪੀਰਾਂ, ਫਕੀਰਾਂ ਦੀ ਧਰਤੀ ਔਰ ਪੰਜਾਬ ਦੇ ਲੋਕ ਜਿਸ ਪਾਸੇ ਹੋਏ ਨੇ, ਜੋ ਉਹ ਤਹੱਈਆ ਕਰ ਲੈਣ ਕਿ ਅਸੀਂ ਇਸ ਬਿਮਾਰੀ ਨੂੰ ਖਤਮ ਕਰਨਾ ਤੇ ਹੋ ਸਕਦੀ ਹੈ।
ਸਾਡੇ ਪਿੰਡਾਂ ਤੋਂ ਆਏ ਹੋਏ ਸਾਰੇ ਸਰਪੰਚ ਸਾਹਿਬਾਨ, ਸਾਡੇ ਸ਼ਹਿਰ ਦੇ ਕੌਂਸਲਰ, ਨਵ ਨਿਯੁਕਤ ਕੌਂਸਲਰ ਸਾਹਿਬਾਨ, ਮੈਂ ਸਾਰਿਆਂ ਨੂੰ ਇੱਕ ਵਾਰੀ ਬੇਨਤੀ ਕਰਾਂਗਾ ਕਿ ਸਭ ਤੋਂ ਪਹਿਲਾਂ ਜ਼ੋਰਦਾਰ ਤਾਲੀਆਂ ਕਰਕੇ ਅਸੀਂ ਧੰਨਵਾਦ ਕਰੀਏ ਸਾਡੀ ਪੰਜਾਬ ਪੁਲਿਸ ਫੋਰਸ ਦਾ, ਜਿਨ੍ਹਾਂ ਦੇ ਕਰਕੇ ਅਸੀਂ ਆਪਣੇ ਘਰਾਂ ਵਿੱਚ ਸੇਫ, ਸਿਕਿਉਰ ਤੇ ਇਸ ਆਸਾਨੀ ਦੀ ਨੀਂਦ ਸੌਂਦੇ ਹਾਂ ਕਿ ਸਾਨੂੰ ਪਤਾ ਆ ਕਿ ਸਾਡੇ ਪੰਜਾਬ ਦੇ ਨੌਜਵਾਨ, ਸਾਡੀਆਂ ਭੈਣਾਂ ਸਾਡੀ ਸੇਫਟੀ ਵਾਸਤੇ ਮੁਸਤੈਦੀ ਨਾਲ ਖੜੇ ਆ।
ਇਸ ਮੌਕੇ ਮੀਟਿੰਗ ਵਿੱਚ ਪਹੁੰਚੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਆਪੋ ਆਪਣੇ ਵਿਚਾਰ ਪੇਸ਼ ਕੀਤੇ, ਉੱਥੇ ਹੀ ਉਹਨਾਂ ਪੁਲਿਸ ਪ੍ਰਸ਼ਾਸਨ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਪੁਲਿਸ ਪ੍ਰਸ਼ਾਸਨ ਨਾਲ ਹਰ ਪੱਖੋਂ ਸਹਿਯੋਗ ਕਰਨਗੇ। ਉਹਨਾਂ ਪ੍ਰਸ਼ਾਸਨ ਵੱਲੋਂ ਕੀਤੇ ਇਸ ਉਪਰਾਲੇ ਲਈ ਪੁਲਿਸ ਪ੍ਰਸ਼ਾਸਨ ਦਾ ਤਹਿ ਦਿਲੋਂ ਧੰਨਵਾਦ ਕੀਤਾ।
ਜਿਹੜਾ 500, 1000 ਵਾਲਾ ਨਸ਼ਾ ਕਰਦਾ ਗ੍ਰਾਮੀਆਂ ਦੇ ਵਿੱਚ, ਤੇ ਉਹਦੀ ਲੋੜ ਵੀ 500, 1000 ਹੈ। ਉਹ ਕੀ ਕਰਦਾ, ਕਿਸੇ ਮੋਟਰ ਦੀਆਂ ਤਾਰਾਂ ਵੱਢ ਲਈਆਂ, ਕਿਸੇ ਦਾ ਝਰਨਾ ਚੱਕ ਲਿਆ। ਇਹ 100 ਚੋਰੀ ਇਕੱਲੇ ਫਗਵਾੜੇ 'ਚ ਡੇਲੀ ਦੀ ਐਵਰੇਜ ਹੁੰਦੀ ਆ। ਜਿਹੜੇ ਬੰਦੇ ਥਾਣਿਆਂ 'ਚ ਆ ਕੇ ਉਹ ਸ਼ਿਕਾਇਤ ਦਰਜ ਨਹੀਂ ਕਰਾਉਂਦੇ, ਕਿਉਂਕਿ ਚੋਰੀ ਛੋਟੀ ਆ, 500 ਤੋਂ ਲੈ ਕੇ 5000 ਤੱਕ ਚੋਰੀ ਆ। ਜਿਹਦੀ ਤਾਰ ਵੱਢ ਹੋ ਗਈ, ਉਹਨੂੰ ਉਹ 10,000 'ਚ ਪੈ ਗਈ, ਕਿਉਂਕਿ ਮੋਟਰ ਸਾਰੀ ਬਾਹਰ ਕੱਢਣੀ ਪੈਣੀ ਹੈ ਤੇ ਫਸਲ ਜਿਹੜੀ ਉਹ ਮਾਰੀ ਜਾਂਦੀ ਹੈ। ਜਿਹੜੀ ਉਹ ਚੋਰੀ ਰੋਕਣ ਵਾਸਤੇ ਸਰ ਤੁਸੀਂ ਕਰ ਸਕਦੇ ਹੋ ਕਿ ਜਿੰਨੇ ਕਬਾੜੀਏ ਨੇ ਇੱਥੇ ਫਗਵਾੜੇ ਦੇ ਜਾਂ ਕਪੂਰਥਲੇ ਜ਼ਿਲ੍ਹੇ ਦੇ, ਇਹਨਾਂ ਦਾ ਇੱਕ ਤਾਂ ਸੀਸੀਟੀਵੀ ਜ਼ਰੂਰੀ ਕਰਾ ਦਿਓ ਜੀ, ਚੋਰੀ ਫੜਨੀ ਸੌਖੀ ਹੋ ਜੂ। ਜਿਹੜੇ ਪਿੰਡਾਂ 'ਚ ਕਬਾੜੀਏ ਜਾਂਦੇ ਆ, ਪਤਾ ਨਹੀਂ ਕਿੰਨਾ ਕੁ ਕਬਾੜ ਆ, ਹਰ ਪਿੰਡ 'ਚ 12-13 ਕਬਾੜੀਏ ਐਵਰੀ ਡੇ ਜਾਂਦੇ ਆ। ਉਹ ਲਾਇਸੈਂਸ ਹੋਲਡਰ ਹੋਣ, ਉਹਨਾਂ ਦੀ ਕੋਈ ਰਜਿਸਟ੍ਰੇਸ਼ਨ ਹੋਵੇ।
ਜਿਹੜਾ ਮੇਨ ਮਕਸਦ ਜਿਹੜਾ ਪੁਲਿਸ ਦਾ ਹੈਗਾ, ਨਸ਼ਿਆਂ ਦੀ ਰੋਕਥਾਮ, ਜਾਂ ਮੇਰੇ ਵੀਰ ਨੇ ਗੱਲ ਕੀਤੀ, ਬਹੁਤ ਵੱਡਾ ਪੁਲਿਸ ਨੇ ਜਿਹੜਾ ਕਪੂਰਥਲਾ ਪੁਲਿਸ ਨੇ, ਫਗਵਾੜਾ ਪੁਲਿਸ ਨੇ ਜਿਹੜਾ ਇੱਥੇ ਰੱਖਿਆ ਮੇਨ, ਉਹ ਸੰਪਰਕ ਜਿਹੜਾ ਮੁਹਿੰਮ ਹੈਗੀ ਹੈ, ਉਹ ਆਪਣੀ ਇੱਕ ਦੂਜੇ ਦੋਨਾਂ ਦੀ ਸਾਂਝ ਦੀ ਮੁਹਿੰਮ ਹੈ ਵੀ ਸਾਡਾ ਪੁਲਿਸ ਨਾਲ ਸੰਪਰਕ ਕਿੱਦਾਂ ਦਾ ਹੋਣਾ ਚਾਹੀਦਾ, ਕਿਸ ਤਰ੍ਹਾਂ ਦਾ ਹੋਣਾ ਚਾਹੀਦਾ। ਇੱਕ ਮੁਲਾਜ਼ਮ ਤੋਂ ਲੈ ਕੇ ਸੀਨੀਅਰ ਅਫਸਰ ਨਾਲ ਇਹ ਸੰਪਰਕ ਦਾ ਮਤਲਬ ਹੀ ਇਹ ਰੱਖਿਆ ਅੱਜ ਕਿ ਅਸੀਂ ਇੱਕ ਦੂਸਰੇ ਨਾਲ ਇੰਨਾ ਕੁ ਮੇਲ ਮਿਲਾਪ ਆਸਾਨੀ ਨਾਲ ਰੱਖੀਏ ਜਾਂ ਇੱਕ ਦੂਜੇ ਦੀਆਂ ਭਾਵਨਾਵਾਂ ਸਮਝੀਏ, ਬਿਨਾਂ ਡਰ, ਬਿਨਾਂ ਖੌਫ ਤੋਂ ਅਸੀਂ ਥਾਣਿਆਂ ਦੇ ਨਾਲ ਇੱਕ ਸਿਪਾਹੀ ਤੋਂ ਲੈ ਕੇ ਇੱਕ ਉੱਪਰਲੇ ਸੀਨੀਅਰ ਅਫਸਰ ਨਾਲ ਆਪਣਾ ਸੰਪਰਕ ਰੱਖ ਸਕੀਏ। ਔਰ ਇਹਨਾਂ ਨੇ ਕਪੂਰਥਲਾ ਪੁਲਿਸ ਨੇ ਬਹੁਤ ਵਧੀਆ ਇਨਾਮ ਵੀ ਜਿਹੜਾ ਦਿੱਤਾ, ਜਿੱਦਾਂ ਵੱਖ-ਵੱਖ ਪੁਲਿਸ ਨੇ ਵੱਖ-ਵੱਖ ਜ਼ਿਲ੍ਹਿਆਂ ਵਿੱਚ ਵੱਖਰੇ ਵੱਖਰੇ ਨਾਮ ਹੈ, ਸਾਡਾ ਤਾਂ ਨਾਮ ਹੀ ਬਹੁਤ ਸੌਖਾ ਇਹਨਾਂ ਨੇ ਦੇ ਦਿੱਤਾ, ਸੰਪਰਕ। ਔਰ ਮੈਂ ਫਗਵਾੜਾ ਪੁਲਿਸ ਦਾ, ਕਪੂਰਥਲਾ ਪੁਲਿਸ ਦਾ ਬਹੁਤ ਧੰਨਵਾਦ ਕਰਨਾ ਚਾਹੁੰਦਾ ਔਰ ਆਸ ਰੱਖਦੇ ਹਾਂ ਅਸੀਂ ਸਾਰੀ ਸੰਗਤ ਤੋਂ ਜਿਹੜੀ ਸਾਹਮਣੇ ਬੈਠੀ ਆ ਕਿ ਹੁਣ ਤੋਂ, ਅੱਜ ਤੋਂ ਬਾਅਦ, ਪਹਿਲਾਂ ਤਾਂ ਜੋ ਚੱਲਦਾ ਸੀ ਬਹੁਤ ਵਧੀਆ ਨਹੀਂ ਸੀ, ਹੈ ਸੀ, ਉਹ ਵੱਖਰੀ ਗੱਲ ਹੈ, ਪਰ ਹੁਣ ਸੰਪਰਕ ਸਾਡਾ ਜਿਹੜਾ ਪੁਲਿਸ ਨਾਲ ਸਿੱਧਾ ਰਾਬਤਾ ਕਰਨ ਦੀ ਇਹਨਾਂ ਨੇ ਕੋਸ਼ਿਸ਼ ਕੀਤੀ ਹੈ, ਉਹਨੂੰ ਸਾਨੂੰ ਸਰਾਹਨਾ ਕਰਨੀ ਚਾਹੀਦੀ ਹੈ। ਇੱਕ ਪਿੰਡ ਦਾ ਆਮ ਬੰਦਾ ਵੀ ਸੰਪਰਕ ਕਰ ਸਕਦਾ।
ਇਸ ਦੌਰਾਨ ਐਸਪੀ ਫਗਵਾੜਾ ਮੈਡਮ ਰੁਪਿੰਦਰ ਕੌਰ ਭੱਟੀ ਨੇ ਦੱਸਿਆ ਕਿ ਪੁਲਿਸ ਸੀਨੀਅਰ ਅਧਿਕਾਰੀਆਂ ਦੇ ਆਦੇਸ਼ਾਂ ਤੇ ਸਖਤੀ ਨਾਲ ਆਪਣੀ ਡਿਊਟੀ ਕਰ ਰਹੀ ਹੈ। ਉਹਨਾਂ ਨਾਲ ਹੀ ਕਿਹਾ ਕਿ ਫਗਵਾੜਾ ਵਿੱਚ ਹੁਣ ਤੱਕ ਪੁਲਿਸ ਨੇ ਕਾਫੀ ਹੱਦ ਤੱਕ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਹੈ।
ਤੁਹਾਡੇ ਨਾਲ ਅਸੀਂ ਗੱਲਬਾਤ ਕਰਦੇ ਰਹੇ ਹਾਂ ਤੇ ਅੱਜ ਐਸਐਸਪੀ ਸਾਹਿਬ ਤੁਹਾਡੇ ਰੂਬਰੂ ਆ ਕੇ ਤੁਹਾਡੇ ਨਾਲ ਗੱਲਬਾਤ ਕਰਨਾ ਚਾਹ ਰਹੇ ਸੀ, ਤਾਂ ਅਸੀਂ ਇੱਕ ਸਬ ਡਿਵੀਜ਼ਨ ਲੈਵਲ ਦੀ ਸੰਪਰਕ ਮੀਟਿੰਗ ਜਿਹੜੀ ਹੈ ਉੱਥੇ ਐਲਪੀਯੂ 'ਚ ਰੱਖੀ ਹੈ। ਸਰ, ਇੱਥੇ ਸਾਡੇ ਚਾਰੋਂ ਥਾਣਿਆਂ ਤੋਂ ਚੁਣਵੇਂ ਚੁਣਵੇਂ ਅਸੀਂ ਸੈਂਪਲ ਛੋਟਾ ਲਿਆ ਹੈ ਤੇ ਸਾਰੇ ਹੀ ਥਾਣਿਆਂ ਦੇ ਪਿੰਡਾਂ ਤੋਂ ਵੀ ਔਰ ਸ਼ਹਿਰ ਦੇ ਏਰੀਆ ਤੋਂ ਵੀ ਸਾਡੇ ਕੋਲ ਇੱਥੇ ਲੋਕ ਮੌਜੂਦ ਨੇ। ਤੇ ਮੈਨੂੰ ਉਮੀਦ ਹੈ ਕਿ ਜਿਹੜਾ ਇਹ ਸਾਡਾ ਸੈਸ਼ਨ ਹੈ, ਉਹ ਬਹੁਤ ਹੀ ਵਧੀਆ ਇੰਟਰੈਕਟਿਵ ਹੋਏਗਾ। ਮੈਨੂੰ ਸਾਰਿਆਂ ਨੂੰ ਮੈਂ ਅਪੀਲ ਕਰਾਂਗੀ, ਜਦੋਂ ਸਰ ਨਾਲ ਵੀ ਗੱਲਬਾਤ ਹੋਏਗੀ, ਤੁਸੀਂ ਆਪਣਾ ਕੋਈ ਪੋਜ਼ਿਟਿਵ ਸੁਝਾਅ ਹੈਗਾ ਹੈ, ਕੋਈ ਤੁਹਾਨੂੰ ਲੱਗਦਾ ਕਿ ਅਸੀਂ ਰਲ ਕੇ ਆਹ ਵੀ ਉਪਰਾਲਾ ਕਰ ਸਕਦੇ ਹਾਂ, ਪੁਲਿਸ ਦਾ ਉਹਦੇ 'ਚ ਤੁਹਾਨੂੰ ਸਾਥ ਦੀ ਲੋੜ ਹੈ, ਉਹ ਪਲੀਜ਼ ਅੱਜ ਆਪਾਂ ਇੱਕ ਬੜੇ ਹੀ ਸੁਖਾਲੇ ਐਨਵਾਇਰਮੈਂਟ 'ਚ, ਬੜੇ ਪੋਜ਼ਿਟਿਵ ਐਨਵਾਇਰਮੈਂਟ ਦੇ ਵਿੱਚ ਆਪਾਂ ਗੱਲ ਕਰਾਂਗੇ ਸਾਰੇ।
ਐਸਐਸਪੀ ਕਪੂਰਥਲਾ ਗੌਰਵ ਤੂਰਾ ਨੇ ਕਿਹਾ ਕਿ ਪੁਲਿਸ ਹਰ ਸਮੇਂ ਇਲਾਕਾ ਵਾਸੀਆਂ ਦੀ ਸੇਵਾ ਲਈ ਹਾਜ਼ਰ ਹੈ ਤੇ ਇਲਾਕਾ ਵਾਸੀ ਵੀ ਪੁਲਿਸ ਨਾਲ ਪੂਰਨ ਸਹਿਯੋਗ ਕਰਨ। ਉਨ੍ਹਾਂ ਕਿਹਾ ਕਿ ਨੌਜਵਾਨਾਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਸਾਨੂੰ ਸਾਰਿਆਂ ਨੂੰ ਮਿਲ ਜੁਲ ਕੇ ਖੇਡ ਐਕਟੀਵਿਟੀ ਕਰਵਾਉਣੀ ਚਾਹੀਦੀ ਹੈ। ਉਨ੍ਹਾਂ ਨਾਲ ਹੀ ਕਿਹਾ ਕਿ ਅਗਰ ਕੋਈ ਨੌਜਵਾਨ ਨਸ਼ੇ ਦਾ ਸੇਵਨ ਕਰਦਾ ਹੈ ਤਾਂ ਉਹ ਨਸ਼ਾ ਛੱਡਣਾ ਚਾਹੁੰਦਾ ਹੈ ਤਾਂ ਉਸ ਨੌਜਵਾਨ ਨੂੰ ਪੁਲਿਸ ਦਾ ਪੂਰਾ ਸਾਥ ਮਿਲੇਗਾ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਰਿਪੋਰਟ।
ਅੱਜ ਦੀ ਜਿਹੜੀ ਮੀਟਿੰਗ ਹੈ, ਮੈਂ ਮੰਨਦਾ ਕਿ ਉਸ ਪ੍ਰਕਿਰਿਆ ਦਾ ਇੱਕ ਮੰਥਨ ਹੈਗਾ ਹੈ, ਜਿੱਥੇ ਤੁਸੀਂ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰੋ। ਅਸੀਂ ਜੋ ਲੜੀਵਾਰ ਆਪਣਾ ਕੰਮ ਕਰਦੇ ਹੈਗੇ ਆ, ਉਹਨੂੰ ਆਪਾਂ ਹੋਰ ਵਧੀਆ ਤਰੀਕੇ ਨਾਲ ਕਿਵੇਂ ਕਰ ਸਕਦੇ ਹਾਂ, ਉਹਦੇ ਬਾਰੇ ਤੁਸੀਂ ਆਪਣੇ ਸੁਝਾਅ ਦਿਓ। ਗਰਾਊਂਡ ਲੈਵਲ ਤੇ ਕੀ ਹੋ ਰਿਹਾ ਹੈਗਾ ਹੈ, ਪੁਲਿਸ 'ਚ ਕਿੱਥੇ ਕਮੀ ਪੇਸ਼ੀ ਰਹਿ ਜਾਂਦੀ ਹੈਗੀ ਹੈ, ਉਹ ਕਮੀ ਪੇਸ਼ੀ ਨੂੰ ਆਪਾਂ ਕਿਸ ਤਰੀਕੇ ਨਾਲ ਪੂਰਾ ਕਰ ਸਕਦੇ ਹਾਂ, ਤੇ ਤੁਹਾਡਾ ਇਸ ਤੋਂ ਇਲਾਵਾ ਹੋਰ ਵੀ ਕੋਈ ਸੁਝਾਅ ਜਿਹਦੇ ਸੰਬੰਧੀ ਤੁਸੀਂ ਸਾਨੂੰ ਦੱਸਣਾ ਚਾਹੁੰਦੇ ਹੋ, ਮੈਂ ਬਿਲਕੁਲ ਓਪਨ ਮਾਈਂਡ ਨਾਲ, ਖੁੱਲੇ ਦਿਮਾਗ ਨਾਲ ਮੈਂ ਤੁਹਾਡੇ ਜਿਹੜੇ ਫੀਡਬੈਕ ਹੈਗਾ ਉਹਨੂੰ ਮੈਂ welcome ਕਰਦਾ, ਮੈਂ ਨੋਟ ਵੀ ਕਰ ਰਿਹਾ। ਤੇ ਇੱਕ ਵਾਰ ਜਦੋਂ ਤੁਹਾਡੇ ਫੀਡਬੈਕ ਮੁਕੰਮਲ ਹੋ ਜਾਣਗੇ, ਉਹਦੇ ਬਾਅਦ ਮੈਂ ਤੁਹਾਨੂੰ ਹਰ ਇੱਕ ਗੱਲ ਤੇ ਆਪਣੇ ਵਿਚਾਰ ਵੀ ਮੈਂ ਸਾਂਝੇ ਕਰਾਂਗਾ, ਤਾਂ ਜਿਹੜੇ ਫੀਡਬੈਕ ਤੁਸੀਂ ਦਓਗੇ ਉਹਨਾਂ ਨੂੰ ਮੈਂ ਲਾਗੂ ਕਰਨ ਦੀ ਵੀ ਪੂਰੀ ਕੋਸ਼ਿਸ਼ ਕਰਾਂਗਾ।